ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਲੰਧਰ ਵਿੱਚ ਤਿੰਨ ਦਿਨਾਂ ਤੋਂ ਲਾਪਤਾ ਨੌਜਵਾਨ ਇੱਕ ਦਰਖਤ ਨਾਲ ਲਟਕਦਾ ਮਿਲਿਆ, ਜਿਸ ਦੀ ਸੂਚਨਾ ਤੁਰੰਤ ਰੇਲਵੇ ਪੁਲਿਸ ਨੂੰ ਦੇ ਦਿੱਤੀ ਗਈ। ਜ਼ਿਕਰਯੋਗ ਹੈ ਕਿ ਮਰਨ ਵਾਲੇ ਦਾ ਨਾਮ ਰਾਹੁਲ ਸੀ ਤੇ ਉਹ ਮਹਿਜ਼ ਵੀਹ ਸਾਲ ਦਾ ਸੀ ਤੇ ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਬਾਹਰ ਆ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
वाले बोल रहे थे कि हमारा काम नहीं है, तो पुलिस का काम क्या है फिर? पूछा नहीं आपने?
तो हम क्या करें, हम कहाँ जाएं? हम घर चले आए, फिर ढूंढने में भी लग गए।
हम्म।
तब से ढूंढ ही रहे थे, फिर सुबह इधर ढूंढ के गए, फिर वहाँ बैठे थे।
हम्म।
जब सुबह आए थे तो इधर कुछ नहीं, ऐसा नहीं था।
इधर कुछ नहीं था। फिर इधर वहाँ फिर ढूंढ ही रहे थे, फिर वहाँ बैठे थे दो तीन लोग अंकल के पास, पूछ ही रहे थे, बातें कर रहे थे
हम्म।
हम्म।
कि हमारा लड़का नहीं अंकल मिल रहा है।
हम्म।
कहते चलो क्या है कहीं, फिर चलते चौकी को। फिर जो कहीं रहे थे तब तक पता मिला कोई लड़का उधर टंगा, फिर हम दौड़ के आ गए यहाँ पे।
हम्म। मतलब कि कितने का टाइम था जब आप देखने आए थे इधर?
इधर अभी हुआ लमसम एक डेढ़ घंटे से पहले।
अच्छा, डेढ़ घंटे से पता लगा है, अभी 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 की बात है।
हाँ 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 जी हाँ जी हाँ जी।
ਬਿਲਕੁਲ।
ਕੀ ਸੂਚਨਾ ਮਿਲੀ ਸੀ ਮੈਮ?
ਜੀ, ਸਾਨੂੰ ਦੋ ਵਜੇ ਦੇ ਕਰੀਬ ਸੂਚਨਾ ਮਿਲੀ ਸੀ ਕਿ ਇੱਥੇ urban estate phase one railway crossing ਦੇ ਸਾਹਮਣੇ ਇੱਕ ਅ, ਬੱਚੇ ਨੇ ਸੁਸਾਈਡ ਕੀਤਾ ਹੈ ਤੇ ਅਸੀਂ ਮੌਕਾ ਵਿਜ਼ਿਟ ਕੀਤਾ ਤੇ ਇੱਥੇ ਡੈੱਡ ਬੋਡੀ ਹੈਗੀ ਹੈ ਜੀ, ਤੇ ਉਹਦੇ ਫੈਕਟਸ ਵਗੈਰਾ ਵੈਰੀਫਾਈ ਕਰ ਰਹੇ ਹਾਂ, ਉਹਦੇ ਮਾਪਿਓ ਨਾਲ ਗੱਲ ਕਰਕੇ ਤੇ ਅੱਗੇ ਦੀ ਕਾਰਵਾਈ ਕਰਾਂਗੇ।
ਜੀ। ਕੀ ਨਾਮ ਕੀ ਹੈ ਲੜਕੇ ਦਾ, ਕੁਝ ਪਤਾ ਲੱਗਾ?
ਮੁੰਡੇ ਦਾ ਨਾਮ ਰਾਹੁਲ ਹੈ ਜੀ, ਇਹਦੀ ਉਮਰ ਕਰੀਬ ਅਠਾਰਾਂ ਉੱਨੀ ਸਾਲ ਦੀ ਹੈ, ਪਿੰਡ ਸਾਬੋਵਾਲ ਦਾ ਰਹਿਣ ਵਾਲਾ ਜੀ ਇਹ, ਪਿੱਛੋਂ ਹੀ ਯੂਪੀ ਤੋਂ ਹੈਗੇ ਨੇ।
ਹੂੰ। ਕੀ ਮੈਡਮ, ਪੁੱਛ ਲਓ, ਪੁੱਛ ਲਓ।
ਪੁੱਛ ਪੁੱਛ ਲਓ
ਮੈਡਮ, ਕੁਝ ਦਿਨ ਪਹਿਲਾਂ ਵੀ ਇਹਨਾਂ ਦਾ ਇੱਕ ਮਾਮਲਾ ਆਇਆ ਸੀ, ਕਹਿੰਦੇ ਡਰਾਇਆ ਧਮਕਾਇਆ ਗਿਆ ਸੀ, ਉਹ ਵੀ ਵੈਰੀਫਾਈ ਕੀਤਾ ਗਿਆ?
ਬਿਲਕੁਲ, ਇਹ ਅਸੀਂ ਵੀ ਸੁਣ ਰਹੇ ਹਾਂ ਜੀ, ਇਹ ਐਲੀਗੇਸ਼ਨਸ ਲਗਾਏ ਜਾ ਰਹੇ ਨੇ, but we'll need to verify it ਤੇ ਉਸ ਤੋਂ ਬਾਅਦ ਹੀ ਕੋਈ ਅਫੀਸ਼ੀਅਲ ਸਟੇਟਮੈਂਟ ਦੇ ਸਕਦੇ ਹਾਂ ਇਹਦੇ ਤੇ।
ਮੈਮ, ਮੁਲਾਜ਼ਮਾਂ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਨੇ ਕਿ ਇਹਨਾਂ ਨੂੰ ਕਿਹਾ ਗਿਆ ਕਿ ਆਪਣਾ ਮੁੰਡਾ ਆਪ ਲੱਭ ਲਓ, ਸੋ ਪਰਿਵਾਰਕ ਮੈਂਬਰ ਕਹਿ ਰਹੇ ਨੇ।
ਕਿ ਜੋ ਥਾਣੇ ਤੇ ਜਾਂਦੇ ਸੀ, ਜਦੋਂ ਥਾਣੇ ਦੇ ਕੰਪਲੇਂਟ ਦਿੰਦੇ ਸੀ ਕਿ ਮੁ- ਮੁੰਡਾ ਸਾਡਾ ਗੁੰਮ।
ਅਸੀਂ ਉਹ ਚੈੱਕ ਕਰਦੇ ਹਾਂ ਜੀ, ਕੋਈ ਕੰਪਲੇਂਟ ਆਈ ਹੈ ਕਿ ਨਹੀਂ, ਅ, ਇਹ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ।
ਮੈਮ, ਕੋਈ ਮੋਬਾਈਲ ਫੋਨ ਮਿਲਿਆ ਜੀ ਇਹਨਾਂ ਦਾ?
ਨਹੀਂ, ਹਜੇ ਕੁਛ ਨਹੀਂ ਮਿਲਿਆ ਜੀ। Thank you.
Jalandhar ਦੇ ਬਰਲਟਨ ਪਾਰਕ ਵਿੱਚ ਬਣਨ ਜਾ ਰਹੇ ਸਪੋਰਟਸ ਹੱਬ ਦੀ ਉਸਾਰੀ ਦੀ ਕੰਮ ਦੀ ਰਸਮੀ ਸ਼ੁਰੂਆਤ ਜਲਦ ਹੋਣ ਜਾ ਰਹੀ ਹੈ, ਜਿਸ ਦੇ ਨਾਲ ਜਲੰਧਰ ਨਿਵਾਸੀਆਂ, ਵਪਾਰੀਆਂ ਤੇ ਸਨਅਤਕਾਰਾਂ ਲੰਬੇ ਸਮੇਂ ਦੀ ਉਡੀਕ ਸਮਾਪਤ ਹੋ ਜਾਵੇਗੀ। ਇਸ ਬਾਬਤ ਵਧੇਰੀ ਜਾਣਕਾਰੀ ਦਿੰਦਿਆਂ ਜਲੰਧਰ ਦੇ ਮੇਅਰ ਵਨੀਤ ਧੀਰ ਅਤੇ ਆਮ ਆਦਮੀ ਪਾਰਟੀ ਦੇ ਜਲੰਧਰ ਕੇਂਦਰੀ ਹਲਕਾ ਇੰਚਾਰਜ ਨਿਤਿਨ ਕੋਹਲੀ ਨੇ ਦੱਸਿਆ ਕਿ ਸੰਭਾਵੀ ਤੌਰ ਤੇ ਗਿਆਰਾਂ ਜੂਨ ਨੂੰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਪੋਰਟਸ ਹੱਬ ਦੀ ਉਸਾਰੀ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਜਾਵੇਗਾ।
ਸੋ ਮੈਂ ਬਹੁਤ thanks ਕਰਦਾ ਸਾਡੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਬਰਲਟਨ ਪਾਰਕ ਦੇ ਜਿਹੜਾ ਇਹ ਪ੍ਰੋਜੈਕਟ ਹੈ ਉਹਦੀ ਮਨਜ਼ੂਰੀ ਦਿੱਤੀ ਹੈ ਔਰ ਬਹੁਤ ਜਲਦ ਸਾਡੇ ਆਨਰੇਬਲ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਸ- ਅਹ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਉਹ ਇਸ ਦਾ ਉਦਘਾਟਨ ਜਲੰਧਰ ਦੇ ਵਿੱਚ ਅ, ਕਰਨ ਜਾ ਰਹੇ ਆ। ਔਰ ਸਪੈਸ਼ਲ thanks ਕਰੂੰਗਾ ਮੈਂ ਸ਼੍ਰੀ ਅਸ਼ੋਕ ਮਿੱਤਲ ਜੀ ਦਾ, ਸਾਡੇ ਰਾਜ ਸਭਾ ਮੈਂਬਰ ਸ਼੍ਰੀ ਨਿਤਿਨ ਕੋਹਲੀ ਜੀ ਦਾ ਔਰ ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ ਇਸ ਪ੍ਰੋਜੈਕਟ ਨੂੰ ਰਿਵਾਈਵ ਕਰਨ ਦੇ ਵਿੱਚ, ਔਰ ਸਾਡੇ ਕਮਿਸ਼ਨਰ ਸਾਹਿਬ ਦੀ ਵੀ, ਜੈਨ ਸਾਹਿਬ ਦੀ ਵੀ ਬਹੁਤ ਮਿਹਨਤ ਲੱਗੀ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਜਿਹੜਾ ਬਲਟਨ ਪਾਰਕ ਹੈ, ਕਿਉਂਕਿ ਬੱਚਿਆਂ ਨੂੰ, ਅੱਜ ਦਾ ਜਿਹੜਾ ਯੂਥ ਹੈ, ਉਹਨਾਂ ਨੂੰ ਜੇ ਅਸੀਂ ਨਸ਼ੇ ਤੋਂ ਛੁਡਾਉਣਾ ਹੈ ਤੇ ਉਹਦੇ ਲਈ ਸਪੋਰਟਸ ਇੱਕ ਬਹੁਤ ਅਹਿਮ ਅ, ਯੋਗਦਾਨ ਉਹ ਆਪਣਾ ਪਲੇ ਕਰ ਸਕਦੇ ਆ। ਸੋ ਮੈਂ ਇੱਕ ਵਾਰੀ ਫੇਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੁਐਸਚਨ।
ਸਰ, ਇਹੀ ਸਰ, ਬਲਟਨ ਪਾਰਕ ਪ੍ਰੋਜੈਕਟ ਦਾ ਸਰ ਕਦੋਂ ਸ਼ੁਰੂਆਤ ਹੋਣ ਜਾ ਰਹੀ ਕਾਰਜਾਂ ਦੀ ਔਰ ਆਫੀਸ਼ੀਅਲੀ ਉਹਦੀ ਇਨੋਗ੍ਰੇਸ਼ਨ ਕਦੋਂ ਹੋਗੀ?
ਬਲਟਨ ਪਾਰਕ ਪ੍ਰੋਜੈਕਟ ਦੀ ਇਨੋਗ੍ਰੇਸ਼ਨ ਹਲੇ ਆਫੀਸ਼ੀਅਲੀ ਮੈਸੇਜ ਤਾਂ ਨਹੀਂ ਆਇਆ, ਪਰ ਸੁਣਨ ਚ ਇਹੀ ਆ ਰਿਹਾ ਕਿ ਗਿਆਰਾਂ ਤਰੀਕ ਨੂੰ ਸ਼ਾਮੀ ਪੰਜ ਵਜੇ ਹੋਏਗੀ, ਜਿਹਦੀ ਇਨੋਗ੍ਰੇਸ਼ਨ ਸ਼੍ਰੀ ਭਗਵੰਤ ਮਾਨ ਜੀ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੁਪਰੀਮੋ ਆਪ ਪਾਰਟੀ, ਉਹ ਕਰਨਗੇ ਤੇ ਸੀਐਮ ਸਾਹਿਬ ਤੇ ਉਹ ਦੋਨੋਂ ਇਸ ਉਦਘਾਟਨ ਨੂੰ ਸ਼ਾਮੀ ਪੰਜ ਵਜੇ ਗਿਆਰਾਂ ਤਰੀਕ ਨੂੰ ਕਰਨਗੇ। ਇਹ ਪ੍ਰੋਜੈਕਟ ਪਿਛਲੇ ਕਾਫੀ ਸਾਲਾਂ ਤੋਂ, ਮੇਰਾ ਖਿਆਲ ਲਗਭਗ ਸਤਾਰਾਂ ਅਠਾਰਾਂ ਸਾਲ ਬਾਅਦ ਇਹ ਦੁਬਾਰਾ ਪ੍ਰੋਜੈਕਟ ਹੋਣ ਜਾ ਰਿਹਾ ਹੈ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਰ ਇਹਦੇ ਵਿੱਚ ਸਾਡੇ ਅ, ਮਾਨਯੋਗ ਮੈਂਬਰ ਪਾਰਲੀਮੈਂਟ ਸ਼੍ਰੀ ਅਸ਼ੋਕ ਮਿੱਤਲ ਜੀ, ਜੋ ਕਿ ਮੇਰੇ ਭਰਾ ਵੀ ਨੇ, ਉਹਨਾਂ ਨੇ ਕਾਫੀ ਐਫਰਟ ਕੀਤੀ। ਡਾਕਟਰ ਰਵਜੋਤ ਨੇ ਬਹੁਤ ਐਫਰਟ ਕੀਤੀ, ਸਾਡੇ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ, ਤੇ ਬੜੀ ਹਿੰਮਤ ਨਾਲ ਸਾਡੇ corporation commissioner mister Gautam Jain personally interest ਲੈ ਕੇ ਉਹਨਾਂ ਨੇ ਇਹ ਪ੍ਰੋਜੈਕਟ ਨੂੰ ਅਪਰੂਵ ਕੀਤਾ ਤੇ ਹੁਣ ਇਹਦੀ ਇਨੋਗ੍ਰੇਸ਼ਨ ਗਿਆਰਾਂ ਤਰੀਕ ਨੂੰ ਹੋਣ ਜਾ ਰਹੀ ਹੈ, ਜਿਹਦੇ ਲਈ ਸਾਲ ਡੇਢ ਸਾਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਕੰਪਲੀਟ ਕਰਨ।
ਅੱਜ ਸਵੇਰੇ ਸਵੇਰੇ ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ, ਜਿੱਥੇ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਡੇਂਗੂ ਨਾਲ ਲੜਾਈ ਜਾਰੀ ਹੈ। ਉਹਨਾਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਕੂਲਰ ਸਾਫ਼ ਰੱਖਣ ਤੇ ਕਿਤੇ ਵੀ ਕੋਈ ਵੀ ਪਾਣੀ ਨਾ ਖੜਾ ਹੋਣ ਦੇਣ। ਦਰਅਸਲ ਡੇਂਗੂ ਦਾ ਮੱਛਰ ਸਾਫ਼ ਖੜੇ ਪਾਣੀ ਵਿੱਚ ਹੀ ਆਉਂਦਾ ਹੈ ਤੇ ਇਹ ਲਾਰਵਾ ਤੇਜ਼ੀ ਨਾਲ ਫੈਲਦਾ ਹੈ।
ਬਹੁਤ ਸਾਰੇ ਘਰਾਂ ਦੇ ਵਿੱਚ ਗਿਆ, ਕਾਲੋਨੀਜ਼ ਦੇ ਵਿੱਚ ਗਿਆ। ਉੱਥੇ ਸਾਨੂੰ ਅ, ਘਰਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਆਪਾਂ ਗਰਮੀ ਕਰਕੇ ਡੈਜ਼ਰਟ ਕੂਲਰ ਜਿਹਨੂੰ ਅਸੀਂ ਕਹਿੰਦੇ ਆ, ਜਿਹੜੇ ਠੰਡੀ ਹਵਾ ਵਾਸਤੇ ਕੂਲਰ ਲਾਉਂਦੇ ਆ, ਉਹਦੇ 'ਚ ਪਾਣੀ ਹੁੰਦਾ ਤੇ ਉਹਦੇ ਵਿੱਚ ਮ- ਜਿਹੜਾ ਹੈਗਾ ਡੇਂਗੂ ਦਾ ਲਾਰਵਾ ਉਹਦੇ 'ਚ ਬਰੀਡ ਕਰਦਾ। ਤੇ ਤੁਸੀਂ ਆਹ ਦੇਖ ਸਕਦੇ ਹੋ ਕਿ ਅਸੀਂ ਉੱਥੋਂ ਜਿਹੜਾ ਕੈਪਚਰ ਕਰਕੇ ਲਿਆਏ ਆ, ਇਹਦੇ 'ਚ ਡੇਂਗੂ ਦਾ ਲਾਰਵਾ। ਇਨਫੈਕਟ ਇਹ ਪਹਿਲਾਂ ਲਾਰਵਾ ਹੁੰਦਾ ਜੀ, ਫਿਰ ਇਹ ਪਿਊਪਾ ਬਣਦਾ। ਇਹ ਤੁਸੀਂ ਬਾਅਦ 'ਚ ਇਹਦੀ ਫੋਟੋਗ੍ਰਾਫ ਕਰ ਸਕਦੇ ਹੋ। ਇਹ ਪਿਊਪਾ ਬਣ ਗਿਆ ਹੋਇਆ, ਇਹ ਇਹ ਕੱਲ੍ਹ ਜਾਂ ਪਰਸੋਂ ਤੱਕ ਉੱਡ ਜਾਏਗਾ ਬਣ ਕੇ। ਇੱਕ ਹਫ਼ਤੇ ਦਾ ਇਹਦਾ ਲਾਈਫ ਸਾਈਕਲ ਹੁੰਦਾ ਕਿ ਉਹਨੂੰ ਜੇ ਆਪਾਂ ਬ੍ਰੇਕ ਕਰ ਦਈਏ ਹਰ ਸ਼ੁੱਕਰਵਾਰ ਨੂੰ ਸਾਰੇ ਕੂਲਰ, ਫਰਿੱਜ ਦੇ ਨੀਚੇ ਟਰੇ ਹੁੰਦੀ ਆ, ਅਸੀਂ ਪੰਛੀਆਂ ਵਾਸਤੇ ਅੱਛੀ ਗੱਲ ਹੈ ਪਾਣੀ ਰੱਖਦੇ ਹਾਂ, ਗਰਮੀਆਂ 'ਚ ਉਹ ਪਾਣੀ ਲੱਭਦੇ ਫਿਰਦੇ ਆ ਸਾਫ਼ ਪਾਣੀ, ਤੇ ਅ, ਜਾਂ ਕੋਈ ਕੰਸਟਰਕਸ਼ਨ ਸਾਈਟ ਆ, ਉੱਥੇ ਆਪਾਂ ਪਾਣੀ ਸਟੋਰ ਕਰਦੇ ਆ। ਜਦੋਂ ਬਰਸਾਤ ਆਉਂਦੀ ਆ, ਜੇ ਸ਼ੁਰੂ ਹੋਣੀ ਆ ਅੱਜ ਕੱਲ੍ਹ, ਇਸ ਵਾਰੀ ਮਈ ਦੇ ਵਿੱਚ ਬਹੁਤ ਬਾਰਿਸ਼ਾਂ ਹੋ ਰਹੀਆਂ, ਤੇ ਕਿਤੇ ਅ, ਉਹਦੀ ਪੂਲਿੰਗ ਹੋ ਜਾਂਦੀ ਆ ਪਾਣੀ ਦੀ, ਉਹ ਪਾਣੀ ਖੜਾ ਰਹਿੰਦਾ ਹਫ਼ਤਾ ਦਸ ਦਿਨ, ਤੇ ਉਹਦੇ ਵਿੱਚ ਹੀ ਮ- ਜਿਹੜਾ ਮੱਛਰ ਪੈਦਾ ਹੋ ਜਾਂਦਾ ਜਿਹੜਾ ਸਾਫ਼ ਪਾਣੀ ਹੁੰਦਾ।
ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਹਰ ਸ਼ੁੱਕਰਵਾਰ ਅਸੀਂ ਇੱਕ ਦਿਨ ਫਿਕਸ ਕੀਤਾ ਤਾਂ ਕਿ ਯਾਦ ਰਵੇ ਇਹ, ਤੇ ਉਹਨੂੰ ਕੂਲਰ ਨੂੰ ਚੰਗੀ ਤਰ੍ਹਾਂ ਸੁਕਾ ਦਿਓ, ਤਿੰਨ ਚਾਰ ਘੰਟੇ ਬਾਅਦ ਫਿਰ ਉਹਨੂੰ ਭਰ ਲਓ ਜਦੋਂ ਸੁੱਕ ਜਾਏ, ਤਾਂ ਕਿ ਉਹਦਾ ਲਾਈਫ ਸਾਈਕਲ ਬ੍ਰੇਕ ਹੋ ਜਾਏ। ਇਸੇ ਤਰ੍ਹਾਂ ਫਰਿੱਜ ਦੀ ਟਰੇ ਨੂੰ ਕੱਢ ਕੇ, ਕਈ ਆਪਾਂ ਇਨਡੋਰ ਪਲਾਂਟਸ ਰੱਖਦੇ ਹਾਂ, ਬੈਂਬੂ ਆਉਂਦਾ, ਮਨੀ ਪਲਾਂਟ ਆਉਂਦਾ, ਉਹਦੇ 'ਚ ਪਾਣੀ ਹੁੰਦਾ, ਉਹਦੇ 'ਚ ਵੀ ਬਰੀਡ ਕਰ ਦਿੰਦਾ। ਤੇ ਕੋਈ ਵੀ ਜਿੱਥੇ ਵੀ ਤੁਹਾਡੇ ਪਾਣੀ ਹੋਏਗਾ ਤੇ ਉੱਥੇ ਮੱਛਰ ਹੋਏਗਾ ਤੇ ਦਿਨ ਨੂੰ ਕੱਟਦਾ ਇਹ, ਸਾਫ਼ ਪਾਣੀ 'ਚ ਪੈਦਾ ਹੁੰਦਾ, ਦਿਨ ਨੂੰ ਕੱਟਦਾ ਇਹ। ਸੋ ਇੱਕ ਤਾਂ ਮੇਰਾ ਮਕਸਦ ਇਹ ਸੀਗਾ, ਅੱਜ ਅਸੀਂ ਉਹਦੀ ਪੂਰਾ ਇੱਕ ਘੰਟਾ ਸੀ ਉਹਦੇ ਤੇ ਲਾ ਕੇ ਆਏ ਹਾਂ। ਹੁਣ ਅਸੀਂ ਇੱਕ ਐਨ ਜੀ ਓ ਦੇ ਨਾਲ ਜਿਹੜਾ ਹੈਗਾ ਉਹ ਅਸੀਂ ਇੱਕ ਮੀਟਿੰਗ ਕੀਤੀ ਆ ਸਾਰੇ ਐਨ ਜੀ ਓਜ਼, ਔਰ ਉਹਨਾਂ ਨੇ ਕਿਹਾ ਕਿ ਅਸੀਂ ਯੋਗਦਾਨ ਦਿਆਂਗੇ। ਜਿਸ ਤਰ੍ਹਾਂ ਜਿੱਥੇ ਸਾਡੇ ਬਹੁਤ ਸਾਰੇ ਬੰਦੇ ਨਸ਼ਾ ਕਰਦੇ ਆ, ਮਲੇਰਕੋਟਲੇ 'ਚ ਵੀ ਹੈਗੇ ਆ, ਉਹਨਾਂ ਨੂੰ ਆਪਾਂ ਜਿਹੜਾ ਮੋਟੀਵੇਟ ਕਰਨਾ ਐਨ ਜੀ ਓਜ਼ ਨੇ, ਉਹ ਇੱਕ ਲਿੰਕ ਹੈ, ਵਾਈਟਲ ਲਿੰਕ ਹੈ ਜੀ। ਜਿਹੜੇ ਸਾਡੇ ਮਤਲਬ ਜਿਵੇਂ ਸਾਡਾ ਸਿਵਲ ਪ੍ਰਸ਼ਾਸਨ ਹੋ ਗਿਆ, ਪੁਲਿਸ ਪ੍ਰਸ਼ਾਸਨ ਹੋ ਗਿਆ, ਹੈਲਥ ਮਹਿਕਮੇ ਦੇ ਬੰਦੇ ਹੋ ਗਏ, ਉਹਨਾਂ ਨੇ ਪਿੰਡ, ਕਿਉਂਕਿ ਮੁਹੱਲਿਆਂ 'ਚ ਰਹਿੰਦੇ ਆ ਉਹ, ਉਹ ਬੰਦਿਆਂ ਨੂੰ ਮੋਟੀਵੇਟ ਕਰਕੇ ਲੈ ਕੇ ਆਉਣਗੇ। ਔਰ ਇੱਕ ਤੁਹਾਡੇ ਜਿਹੜੇ ਲੰਗਰ ਸੇਵਾ ਵਾਲੇ ਸੱਜਣ ਆ, ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਲੰਗਰ ਲਾਵਾਂਗੇ, ਲੰਗਰ ਉਹ ਬਣਾਉਣਗੇ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੋਣਗੇ ਜਿਹੜੇ ਨਸ਼ਾ ਛੱਡਣ ਆਏ ਉਹ ਵੀ ਉਹਦੇ 'ਚ ਯੋਗਦਾਨ ਪਾਉਣਗੇ, ਨਾਲ ਸੇਵਾ ਕਰਨਗੇ। ਜਿਹੜੇ ਨਸ਼ਾ ਛੱਡਣ ਆਏ ਉਹਨਾਂ ਤੋਂ ਉਹਨਾਂ ਨੂੰ ਵੀ ਕਿਹਾ ਵੀ ਉਹ ਵੀ ਲੰਗਰ ਦੀ ਸੇਵਾ ਦੇ ਵਿੱਚ ਆ ਕੇ ਕੰਮ ਕਰਨ। ਉਹਦੇ ਨਾਲ ਇੱਕ ਸੇਵਾ ਭਾਵ ਵੀ ਆਉਂਦੀ ਹੈ, ਇੱਕ ਭਾਈਚਾਰਾ ਆਉਂਦਾ, ਔਰ ਜਿਹੜਾ ਸਟਿਗਮਾ ਹੁੰਦਾ ਉਹ ਖਤਮ ਹੁੰਦਾ। ਤੇ ਉਹਦੇ ਨਾਲ ਇੱਕ ਫੀਲਿੰਗ ਆਉਂਦੀ ਹੈ ਕਿ ਮੈਂ ਇਕੱਲਾ ਨਹੀਂ ਹਾਂ ਇਸ ਜਾਲ ਵਿੱਚ ਫਸਿਆ ਹੋਇਆ, ਇਸ ਦਲਦਲ ਦੇ ਵਿੱਚ ਹੋਰ ਵੀ ਬੰਦੇ ਫਸੇ ਹੋਏ ਆ, ਤੇ ਉਹ ਨਸ਼ਾ ਛੱਡਣਗੇ। ਇੰਡਸਟਰੀ ਵਾਲੇ ਆਏ ਹੋਏ ਸੀ, ਰੋਟਰੀ ਕਲੱਬ, ਲਾਇਨਸ ਕਲੱਬ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਤੁਹਾਡੀ ਜੇ ਤੁਹਾਨੂੰ ਕੋਈ ਦਿੱਕਤ ਹੈ ਕਿਤੇ ਏਸੀ ਲਾਉਣਾ ਜਾਂ ਕੁਛ ਲਾਉਣਾ ਸੀ ਉਹ ਲਵਾ ਦਾਂਗੇ। ਇੰਡਸਟਰੀ ਵਾਲਿਆਂ ਨੇ ਕਿਹਾ ਸਾਨੂੰ ਬੰਦੇ ਬਹੁਤ ਚਾਹੀਦੇ ਆ ਜੀ, ਤੁਹਾਡੇ ਡੇਢ ਸੌ ਦੇ ਕਰੀਬ ਇੰਡਸਟਰੀ ਹੈਗੀ ਆ, ਕਿ ਸਾਨੂੰ ਫਿਟਰ ਚਾਹੀਦੇ ਆ, ਸਾਨੂੰ ਇਲੈਕਟ੍ਰੀਸ਼ੀਅਨ ਚਾਹੀਦੇ ਆ, ਉਹਦੀ ਅਸੀਂ ਲਿਸਟ ਬਣਾ ਲਈ ਆ। ਤੇ ਜਿਹੜਾ ਉਹ ਕਹਿਣਗੇ I T I ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਵਾਲੀ ਟ੍ਰੇਨਿੰਗ ਦੇ ਕੇ ਜਿਹੜਾ ਬੰਦਾ ਸਾਡੇ ਕੋਲੇ ਆਏਗਾ, ਕਿਸੇ ਦਾ ਨਸ਼ੇੜੀ ਪੁੱਤ ਆਏਗਾ, ਅਸੀਂ ਉਹਨੂੰ ਕਮਾਊ ਪੁੱਤ ਬਣਾ ਕੇ ਵਾਪਸ ਕਰਾਂਗੇ।
ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਵਿਖੇ ਸਾਹਮਣੇ ਤੋਂ ਆ ਰਹੀ ਇੱਕ ਹਰਿਆਣਾ ਨੰਬਰ ਬਰੀਜ਼ਾ ਕਾਰ ਜਦੋਂ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ ਤਾਂ ਅਗਲੇ ਪਾਸੇ ਤੋਂ ਆ ਰਹੀ ਇੱਕ ਸਕੂਟੀ ਨੂੰ ਉਸਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਸਕੂਟੀ ਸਵਾਰ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਲੋਕਾਂ ਦੇ ਸਹਿਯੋਗ ਨਾਲ ਇਲਾਜ ਲਈ ਸਿਵਲ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ। ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਵਿਖੇ ਜਦੋਂ ਮੀਡੀਆ ਦੀ ਟੀਮ ਵੱਲੋਂ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਤਾਂ ਸਿਵਲ ਹਸਪਤਾਲ ਵਿਖੇ ਸਿਹਤ ਪ੍ਰਬੰਧਾਂ ਦਾ ਜਨਾਜ਼ਾ ਨਿਕਲਿਆ ਹੋਇਆ ਸੀ। ਪ੍ਰੈਸ ਟੀਮ ਵੱਲੋਂ ਦੌਰਾ ਕਰਨ ਉਪਰੰਤ ਪਤਾ ਲੱਗਿਆ ਕਿ ਸਿਵਲ ਹਸਪਤਾਲ ਵਿਖੇ ਕਰੋਨਾ ਦਾ ਕੋਈ ਪ੍ਰਬੰਧ ਨਹੀਂ ਸੀ। ਕਰੋਨਾ ਦਾ ਨਾ ਕੋਈ ਵੱਖਰਾ ਵਾਰਡ ਸੀ, ਨਾ ਹੀ ਸੈਨੀਟਾਈਜ਼ਰ ਦਾ ਪ੍ਰਬੰਧ ਕੀਤਾ ਗਿਆ ਸੀ। ਇਸ ਸੰਬੰਧੀ ਜਦੋਂ ਉੱਥੇ ਮੌਜੂਦ ਸ਼੍ਰੀ ਰਾਜ ਕੁਮਾਰ ਸਾਬਕਾ M C Bhikhi, doctor Nirmal Singh dental surgeon Bhikhi, Sardar Malkit Singh ਸਾਬਕਾ ਐਮਸੀ ਭਿੱਖੀ ਤੇ ਸਰਦਾਰ ਬਹਾਦਰ ਸਿੰਘ ਸੋਸ਼ਲ ਵਰਕਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਿਵਲ ਹਸਪਤਾਲ ਦੀ ਇਮਾਰਤ ਖੰਡਰ ਬਣਦੀ ਜਾ ਰਹੀ ਹੈ ਤੇ ਇੱਥੇ ਡਾਕਟਰ ਦੀਆਂ ਅਸਾਮੀਆਂ ਵੀ ਖਾਲੀ ਪਈਆਂ ਹਨ।
ਦੇਖੋ, ਤੁਹਾਨੂੰ ਪਤਾ ਹੈ ਕਿ ਕਰੋਨਾ ਦੀ ਬਿਮਾਰੀ ਜਿਹੜੀ ਸਾਰੇ ਦੇਸ਼ ਵਿੱਚ ਹੀ ਫੈਲ ਚੁੱਕੀ ਹੈ ਅਤੇ ਉਸ ਦੇ ਸੰਬੰਧ ਵਿੱਚ ਕੁਛ ਪ੍ਰਬੰਧ ਕਰਨ ਨੂੰ ਅਸੀਂ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਅਤੇ ਡਾਕਟਰਾਂ ਦੀ ਅਪਾਇੰਟਮੈਂਟ ਨਿਊ ਜੋ ਡਾਕਟਰ ਚਾਹੀਦੇ ਨੇ ਸਾਨੂੰ, ਉਹਨਾਂ ਵਾਸਤੇ ਵੀ ਅਸੀਂ ਐਮ ਐਲ ਏ ਸਾਹਿਬ ਨੂੰ ਮਿਲੇ ਵੀ ਹਾਂ ਅਤੇ ਸਿਹਤ ਮੰਤਰੀ ਸਾਹਿਬ ਜੀ ਨੂੰ ਵੀ ਕਿਹਾ ਵੀ ਤੁਸੀਂ ਸਾਨੂੰ ਭੀਖੀ ਵਾਸਤੇ ਦੋ ਡਾਕਟਰ ਪਰਮਾਨੈਂਟ ਦਿਓ। ਉਹਨਾਂ ਨੇ ਸਾਨੂੰ ਵਾਅਦਾ ਵੀ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਡਾਕਟਰ ਇੱਥੇ ਪ੍ਰੋਵਾਈਡ ਕਰਾਵਾਂਗੇ, ਤੁਹਾਨੂੰ ਕਿਸੇ ਕਿਸਮ ਦੀ ਵੀ ਦਿੱਕਤ ਅਸੀਂ ਨਹੀਂ ਆਉਣ ਦੇਵਾਂਗੇ।
ਤੁਹਾਨੂੰ ਲੱਗਦਾ ਨਹੀਂ ਹੈਗਾ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਵੀ ਕਰੋਨਾ ਹਰ ਅ, ਕਰੋਨਾ ਜਿਹੜੇ ਵਾਰਡ ਨੇ ਹਰੇਕ ਹਸਪਤਾਲ ਦੇ ਵਿੱਚ ਬਣਾ ਦਈਏ, ਇੱਥੇ ਕੁਝ ਹੈ ਹੀ ਨਹੀਂ, ਪਤਾ ਵੀ ਨਹੀਂ ਹੈਗਾ ਇੱਥੇ ਤਾਂ ਕਰੋਨਾ ਬਾਰੇ?
ਦੇਖੋ ਵੀਰ ਜੀ, ਤਿੰਨ ਕੁ ਸਾਲ ਦੀ ਸਰਕਾਰ ਹੈ, ਤਿੰਨ ਸਾਲ ਦੇ ਵਿੱਚ ਕੋਈ ਇਸ ਤਰ੍ਹਾਂ ਤਾਂ ਨਹੀਂ ਹੁੰਦਾ। ਹਾਲਾਤ ਤਾਂ ਪਹਿਲਾਂ ਵੀ ਬਹੁਤ ਖਰਾਬ ਸੀ, ਕੁਛ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਟਾਈਮ ਜ਼ਰੂਰ ਲੱਗਦਾ ਹੁੰਦਾ। ਆਉਂਦੇ ਦਿਨਾਂ ਵਿੱਚ ਤੁਹਾਨੂੰ ਅਸੀਂ ਇਹ ਯਕੀਨ ਦਿਵਾਉਂਦੇ ਕਿ ਐਮ ਐਲ ਏ ਸਾਹਿਬ ਨੇ ਕਿਹਾ ਵੀ ਅਸੀਂ ਇੱਥੇ ਡਾਕਟਰਾਂ ਦੀ ਪੱਕੀ ਡਿਊਟੀ ਚੌਵੀ ਘੰਟੇ ਜ਼ਰੂਰ ਲਗਾਵਾਂਗੇ, ਦੋ ਡਾਕਟਰ।
ਬੁਰਾ ਹਾਲ ਹੈ ਜੀ ਬਿਲਡਿੰਗ ਦਾ, ਬਹੁਤ ਮਾੜਾ ਹਾਲ ਹੈ। ਇੱਕੋ ਹੀ ਵਾਰਡ ਹੈ ਜੀ ਉੱਥੇ। ਜੇ ਆ ਗਏ ਤਾਂ ਜੋ ਇੰਚਾਰਜ ਨੇ ਹਸਪੀਟਲ ਦੇ, ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਆਉਣਗੀਆਂ ਜੀ ਇਸ ਸੰਬੰਧ ਦੇ ਵਿੱਚ। ਪਹਿਲਾਂ ਆਪਾਂ ਝੱਲ ਚੁੱਕੇ ਹਾਂ ਜੀ ਸਾਰਾ ਉੱਨੀ ਦੇ ਵਿੱਚ, ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਹਸਪੀਟਲ ਵੱਲ ਧਿਆਨ ਦਿੱਤਾ ਜਾਵੇ, ਕੋਈ ਵੱਖਰਾ ਵਾਰਡ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ।
ਉਹ ਹਸਪਤਾਲ ਦੀ ਪਹਿਲੀ ਗੱਲ ਤਾਂ ਇਹ ਬਿਲਡਿੰਗ ਹੈ ਜੀ, ਬਹੁਤ ਪੁਰਾਣੀ ਹੋ ਚੁੱਕੀ ਹੈ ਜੀ, ਇਹ ਨਵੀਂ ਬਣਨੀ ਚਾਹੀਦੀ ਹੈ, ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਬਾਕੀ ਇੱਥੇ ਡਾਕਟਰਾਂ ਦੀ ਬਹੁਤ ਵੱਡੀ ਘਾਟ ਹੈ, ਡਾਕਟਰ ਨਾ ਮਾਤਰੀ ਨੇ ਜੀ ਅਤੇ ਜਿਹੜੇ ਫਾਰਮਾਸਿਸਟ ਉਹ ਵੀ ਨਾ ਮਾਤਰੀ ਹੈ ਜੀ। ਬਹੁਤ ਬੁਰਾ ਹਾਲ ਹੈ, ਕਿਉਂਕਿ ਮੂਹਰੇ ਡੇਂਗੂ ਵੀ ਸਟਾਰਟ ਹੋਣ ਵਾਲਾ ਹੈ। ਮਰੀਜ਼ਾਂ ਮਰੀਜ਼ ਜਾਣ ਕਿੱਥੇ ਜਾਣ ਜੀ? ਘੱਟੋ ਘੱਟ ਛੱਬੀ ਪਿੰਡ ਪੈਂਦੇ ਆ ਭਿੱਖੀ ਦੇ ਹਸਪਤਾਲ ਨੂੰ, ਵੀ ਇੱਥੇ ਡਾਕਟਰਾਂ ਦੀ ਪ੍ਰਬੰਧ ਹੋਣਾ ਚਾਹੀਦਾ ਸੀ। ਸਤਿਕਾਰਯੋਗ ਐਮ ਐਲ ਏ ਸਾਹਿਬ ਵਿਜੇ ਸਿੰਗਲਾ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਵਿਸ਼ਵਾਸ ਸਾਨੂੰ ਦਵਾਇਆ ਵੀ ਛੇਤੀ ਛੇਤੀ ਡਾਕਟਰਾਂ ਦਾ ਇੰਤਜ਼ਾਮ ਕੀਤਾ ਜਾਊਗਾ ਅਤੇ ਅਸੀਂ ਸਿਹਤ ਮੰਤਰੀ ਸਾਹਿਬ ਨੂੰ ਮਿਲਿਆਂਗੇ, ਅਰਜ਼ੀ ਦਿੱਤੀ ਹੈ, ਤਕਰੀਬਨ ਮਹੀਨੇ ਦੇ ਉੱਤੇ ਹੋ ਗਿਆ। ਬਾਕੀ ਦੇਖੋ ਕੀ ਹੁੰਦਾ ਜੀ, ਕਹਿ ਨਹੀਂ ਸਕਦੇ।
ਕਰੋਨਾ ਵਾਰਡ ਇੱਥੇ ਹੈ ਨਹੀਂ, ਜੇ ਕਰੋਨਾ ਦਾ ਮਰੀਜ਼ ਆਉਂਦਾ ਕੀ ਕਰਨਗੇ?
ਵੀ ਕਰੋਨਾ ਦਾ ਦੇਖੋ ਬਹੁਤ ਵੱਡੀ ਗੱਲ ਹੈ ਜੀ, ਇੱਥੇ ਕਿਸੇ ਨੂੰ ਬੁਖਾਰ ਚੜ੍ਹਦੇ ਉਹਦਾ ਹੱਲ ਨਹੀਂ ਹੈਗਾ ਜੀ, ਦੋ ਟਾਂਕੇ ਲਾਉਣੇ ਉਹਦਾ ਹੱਲ ਨਹੀਂ ਹੈਗਾ। ਕਰੋਨਾ ਦਾ ਵੱਧ ਵੱਡੀ ਗੱਲ ਹੈ ਜੀ, ਕਰੋਨਾ ਦਾ ਮਸਲਾ ਨਹੀਂ, ਬਣਨੇ ਚਾਹੀਦੇ ਜੀ, ਛੱਬੀ ਪਿੰਡ ਪੈਂਦੇ ਲਗਭਗ ਜੀ, ਬਣਨਾ ਚਾਹੀਦਾ ਜੀ, ਇਸ ਤਾਂ ਕਹਿੰਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਵੀ ਕਰੋਨਾ ਵਾਰਡ ਬਣਨੇ ਚਾਹੀਦੇ ਸੀ?
ਪਰ ਐਂ ਵੀ ਕਰੋਨਾ ਦਾ ਬਾਅਦ ਦੀ ਗੱਲ ਹੈ, ਦੋ ਟਾਂਕੇ ਲਵਾਉਣੇ ਉਹ ਵੀ ਨਹੀਂ ਲੱਗਦੇ ਹੈਗੇ ਜੀ, ਉਹ ਵੀ ਮਾਨਸਾ ਰੈਫਰ ਕੀਤੇ ਜਾਂਦੇ ਨੇ।
ਵੀ ਸਰਕਾਰ ਵੱਲੋਂ ਸੋ ਕਰੋਨਾ ਦਾ ਕੋਈ ਵੀ ਵਾਰਡ ਭੀਖੀ ਹਸਪਤਾਲ ਦੇ ਵਿੱਚ ਨਹੀਂ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਇੱਥੇ ਜੀ ਬਿਲਡਿੰਗ ਨਾ ਆਲਰੇਡੀ ਇਹ ਨਵੀਂ ਬਿਲਡਿੰਗ ਦਾ ਪ੍ਰਪੋਜ਼ਲ ਆਇਆ ਪਿਆ ਗੌਰਮੈਂਟ ਵੱਲੋਂ, ਜਿਸ ਦਾ ਕੰਮ ਜਲਦੀ ਸ਼ੁਰੂ ਹੋਣ ਦੀ ਉਮੀਦ ਹੈਗੀ। ਅਤੇ ਹੁਣ ਵਾਰਡ ਤਾਂ ਉਰੇ ਇੱਕੋ ਹੀ ਹੈ, ਜਿਸ ਵਿੱਚ ਮੇਨਲੀ ਉਰੇ ਡਿਲੀਵਰੀ ਜੋ ਹੁੰਦੀਆਂ ਨੇ ਟਵੰਟੀ ਫੋਰ ਇੰਟੂ ਸੈਵਨ। ਬਾਕੀ ਇਹ ਹੈ ਵੀ ਸਟਾਫ ਦੀ ਕਮੀ ਹੋਣ ਕਾਰਨ ਜ਼ਿਆਦਾ ਨਹੀਂ ਕੁਛ ਕੀਤਾ ਜਾ ਸਕਦਾ। ਹਾਂ, ਫਸਟ ਏਡ ਜਾਂ ਜੋ ਵੀ ਐਮਰਜੈਂਸੀ ਟਰੀਟਮੈਂਟ ਆ, ਉਹ ਮਾਰਨਿੰਗ ਟਾਈਮ 'ਚ ਸਭ ਪੇਸ਼ੈਂਟ ਨੂੰ ਦਿੱਤਾ ਜਾਂਦਾ ਹੈਗਾ। ਅਤੇ ਵਾਰਡ ਬਣਾਉਣ ਲਈ ਤਾਂ ਹੁਣ ਸਾਡੇ ਕੋਲ ਬਿਲਡਿੰਗ ਦਾ ਕੋਈ ਫਿਲਹਾਲ ਪ੍ਰਬੰਧ ਨਹੀਂ ਹੈਗਾ। ਨਵੀਂ ਬਣੇਗੀ ਤਾਂ ਉਸ 'ਚ ਇੱਕ ਡੈਡੀਕੇਟਡ ਵਾਰਡ ਬਣ ਸਕਦਾ। ਇੱਕ ਦੋ ਰੂਮ ਅਸੀਂ ਕਰ ਸਕਦੇ ਹਾਂ ਸਪੇਅਰ, ਉਹ ਕਰਕੇ ਗੱਲ ਉੱਧਰ ਦੇਖਦੇ ਹਾਂ ਵੀ ਜੇ ਕੁਛ ਕਰ ਸਕੀਏ।
ਮੋਗਾ ਲੁਧਿਆਣਾ ਰੋਡ ਤੇ ਕੋਟਕਪੂਰਾ ਬਾਈਪਾਸ ਦੇ ਪੁਲ ਟਮਾਟਰਾਂ ਨਾਲ ਭਰੀ ਪਿਕਅਪ ਵੈਨ ਪਲਟ ਗਈ। ਡਰਾਈਵਰ ਮੁਤਾਬਿਕ ਉਹ ਪਿਕਅਪ ਗੱਡੀ ਨੂੰ ਲੈ ਕੇ ਜਲੰਧਰ ਸਬਜ਼ੀ ਮੰਡੀ ਵਿੱਚ ਆ ਰਿਹਾ ਸੀ। ਜ਼ਿਕਰਯੋਗ ਹੈ ਕਿ ਇਹ ਹਾਦਸਾ ਗੱਡੀ ਦਾ ਟਾਇਰ ਫਟਣ ਨਾਲ ਹੋਇਆ ਤੇ ਬੜੀ ਮੁਸ਼ਕਿਲ ਦੇ ਨਾਲ ਲੋਕਾਂ ਦੀ ਮਦਦ ਨਾਲ ਟਮਾਟਰ ਇਕੱਠੇ ਕੀਤੇ ਗਏ।
ਬਲਵੀਰ ਸਿੰਘ, ਕਿੱਥੋਂ ਆ ਰਹੇ ਤੁਸੀਂ?
ਅਸੀਂ ਹੁਣ ਸੀਗੇ ਫੂਲੇ ਵਾਲੇ ਤੋਂ।
ਤੇ ਕਿੱਧਰ ਨੂੰ ਜਾ ਰਹੇ ਸੀਗੇ?
ਅੱਜ ਜਲੰਧਰ ਨੂੰ।
ਤੇ ਕੌਣ ਵੱਜਿਆ ਤੁਹਾਡੇ 'ਚ?
ਨਹੀਂ, ਕੋਈ ਨਹੀਂ ਗਾ, ਟਾਇਰ ਪਾਟ ਗਿਆ।
ਅੱਛਾ, ਟਾਇਰ ਪਾੜ ਗਿਆ। ਤੇ ਤੇਰੇ ਨਾਲ ਦਾ ਠੀਕ ਆ ਉਹ?
ਆ ਦੇ ਜੀ ਨਾਲ। ਹਾਂ, ਠੀਕ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਮੇਰੇ ਸਾਰੇ ਹੀ ਸੇਵਾਦਾਰ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ। ਅੱਜ ਕੋਟਕਪੂਰਾ ਬਾਈਪਾਸ, ਜਿਹੜਾ ਕਿ ਇੱਕ ਪੈਕਅਪ ਗੱਡੀ ਟਮਾਟਰਾਂ ਦੇ ਨਾਲ ਭਰੀ ਹੋਈ ਸੀ, ਆਪਣਾ ਸੰਤੁਲਨ ਜਿਹੜਾ ਆ ਉਹਦਾ ਵਿਗੜਨ ਦੇ ਕਾਰਨ ਉਹ ਗੱਡੀ ਪਲਟ ਗਈ। ਟਮਾਟਰਾਂ ਦੀ ਐਡੀ ਵੱਡੀ ਮਾਤਰਾ ਦੇ ਵਿੱਚ ਜਦੋਂ ਗੱਡੀ ਪਲਟੀ ਤੇ ਸਾਰਾ ਹੀ ਪੁਲ ਦੇ ਉੱਤੇ ਜਿਹੜੇ ਕਿ ਟਮਾਟਰ ਵਿਖਰ ਗਏ। ਜਿਹੜੇ ਕਿ ਗੱਡੀਆਂ ਜਿਹੜੀਆਂ ਰਾਹਗੀਰੀ ਸੀ, ਗੱਡੀਆਂ ਫਿਸਲਦੀਆਂ ਪਈਆਂ ਸੀਗੀਆਂ ਤੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਆ ਕੇ ਪਹਿਲਾਂ ਤਾਂ ਸਾਡੇ ਵੀਰ ਨੂੰ, ਜਿਹੜੇ ਕਿ ਜਿਹਦਾ ਕਿ ਐਕਸੀਡੈਂਟ ਹੋਇਆ, ਡਰਾਈਵਰ ਨੂੰ ਬਾਹਰ ਕੱਢ ਕੇ ਉਹਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਨਾਲ ਦੀ ਨਾਲ ਐਮਰਜੈਂਸੀ ਕਾਲ ਇੱਕ ਕਰਨ ਦੇ ਜਿਹੜੇ ਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਆ, ਸਾਰੇ ਹੀ ਇਸ ਘਟਨਾ ਸਥਾਨ ਤੇ ਪਹੁੰਚੇ। ਪਹਿਲਾਂ ਗੱਡੀ ਨੂੰ ਸਿੱਧਾ ਕੀਤਾ ਗਿਆ। ਗੱਡੀ ਸਿੱਧਾ ਕਰਨ ਤੋਂ ਉਪਰੰਤ ਨਾਲ ਦੀ ਨਾਲ ਨਗਰ ਨਿਗਮ ਦੇ ਅਧਿਕਾਰੀ, ਸਾਡੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ, ਉਹ ਵੀ ਗੱਡੀ ਇੱਥੇ ਬੁਲਾਈ ਗਈ, ਕਿਉਂਕਿ ਟਮਾਟਰ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਫੈਲ ਗਏ ਸੀਗੇ, ਐਕਸੀਡੈਂਟ ਜ਼ਿਆਦਾ ਹੋਣ ਦੇ ਚਾਂਸ ਸੀਗੇ। ਇਸ ਕਰਕੇ ਟਮਾਟਰਾਂ ਨੂੰ ਜਿਹੜੇ ਕਿ ਫਾਇਰ ਦੇ ਜਿਹੜੇ ਕਿ ਪਾਣੀ ਦੀ ਬਰਛਾਰ ਨਾਲ ਟਮਾਟਰਾਂ ਨੂੰ ਸਾਈਡ ਤੇ ਕੀਤਾ ਗਿਆ। ਜਿਹੜੇ ਕੰਟੇਨਰ ਸੀਗੇ, ਉਹਨਾਂ ਨੂੰ ਵੀ ਸਾਈਡ ਤੇ ਕੀਤਾ ਗਿਆ ਕਿ ਜਿਹੜਾ ਕਿ ਨੁਕਸਾਨ ਸਾਡੇ ਭਰਾ ਦਾ ਜ਼ਿਆਦਾ ਨਾ ਹੋ ਸਕੇ। ਸਮਾਜ ਸੇਵਾ ਸੁਸਾਇਟੀ ਮੈਂਬਰ ਜਿੰਨੇ ਵੀ ਸਾਡੇ ਭਰਾ ਸਾਡੇ ਇੱਕ ਫਰੰਟ ਲਾਈਨ ਤੇ ਚੱਲਦੇ ਆ, ਉਹਨਾਂ ਦਾ ਮੈਂ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦਾ ਕਿ ਇੱਕ ਐਮਰਜੈਂਸੀ ਕਾਲ ਤੇ ਸਾਡੇ ਭਰਾ ਜਿਹੜੇ ਕਿ ਇਕੱਤਰ ਹੁੰਦੇ ਆ। ਜਿਹੜਾ ਕਿ ਕੋਟਕਪੂਰਾ ਬਾਈਪਾਸ ਦੇ ਉੱਤੇ ਜਿਹੜੇ ਕਿ ਪੈਕਅਪ ਗੱਡੀ, ਪਹਿਲਾਂ ਅਸੀਂ ਐਮਰਜੈਂਸੀ ਗੱਡੀ ਦੇ ਨਾਲ ਵੈਂਚ ਮਸ਼ੀਨ ਦੇ ਨਾਲ ਇਹਨੂੰ ਸਿੱਧਾ ਕੀਤਾ, ਉਪਰੰਤ ਉਸ ਨੂੰ ਟੋਚਨ ਕਰਕੇ ਗੱਡੀ ਕੀ ਗੱਡੀ ਸਾਈਡ ਤੇ ਕੀਤੀ ਕਿ ਕੋਈ ਹੋਰ ਕੋਈ ਜਿਹੜੀ ਕਿ ਅਣਸੁਖਾਵੀਂ ਘਟਨਾ ਨਾ ਹੋ ਸਕੇ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਆ, ਜਿੱਥੇ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ, ਕਦੇ ਧੁੰਦ ਨਹੀਂ ਵੇਖਦੇ, ਕਿਤੇ ਮੀਂਹ ਨਹੀਂ ਵੇਖਦੇ, ਕਦੇ ਹਨੇਰਾ ਨਹੀਂ ਵੇਖਦੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ ਕਿ ਜਿਹੜੇ ਕਿ ਸਾਡੇ ਭਰਾ ਇੱਕ ਜੁੱਟ ਇੱਕ ਮਾਲਾ ਦੀ ਤਰ੍ਹਾਂ ਪਰੋਏ ਹੋਏ ਆ ਤੇ ਕਿ ਜਿਹੜੇ ਅੱਜ ਕੋਟਕਪੂਰਾ ਬਾਈਪਾਸ ਦੇ ਜਿਹੜੇ ਕਿ ਉੱਪਰ ਅੱਜ ਸੇਵਾ ਨੂੰ ਸਮਰਪਿਤ ਆ।
ਯੁੱਧ ਨਸ਼ਿਆਂ ਦੇ ਖਿਲਾਫ ਮੋਗਾ ਦੇ ਵਿੱਚ ਦੁਬਾਰਾ ਨਾਕੇਬੰਦੀ ਕੀਤੀ ਗਈ ਤਾਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਸਵਿਫਟ ਕਾਰ ਨੂੰ ਰੋਕਿਆ ਗਿਆ ਤਾਂ ਉਸ ਤੋਂ ਛੁਰਾ ਪੋਸਤ ਬਰਾਮਦ ਕੀਤੀ ਗਈ। ਇਸ ਕੇਸ ਵਿੱਚ ਸੀਤਾ ਸਿੰਘ ਨੂੰ ਕਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ, ਪਰ ਗੁਰਚਰਨ ਸਿੰਘ ਫਰਾਰ ਹੋ ਗਿਆ। ਬਹਰਹਾਲ ਇਸ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਹਾਸਲ ਕਰਕੇ ਜਾਂਚ ਕੀਤੀ ਜਾਵੇਗੀ।
ਅ, ਅੱਜ ਮੋਗਾ ਪੁਲਿਸ ਵੱਲੋਂ ਇੱਕ ਹੋਰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਸਫਲਤਾ ਮਿਲੀ ਹੈ। ਸੀਆਈਏ ਸਟਾਫ ਵੱਲੋਂ ਕੁੱਲ ਦੋ ਕੁਇੰਟਲ ਡੋਡੇ ਪੋਸਤ ਇੱਕ ਸਵਿਫਟ ਕਾਰ ਵੱਲ ਵਿੱਚ ਜਿਹੜੀ ਹੈਗੀ ਹੈ ਪੀਬੀ ਉੱਨੀ ਟੀ ਇਸ ਰੰਗ ਸਿਲਵਰ ਸਮੇਤ ਇੱਕ ਅੱਸੀ ਬੰਦਾ ਜਿਹੜਾ ਹੈਗਾ ਸਮਗਲਰ, ਉਹਨੂੰ ਕਾਬੂ ਕੀਤਾ ਹੈ। ਇਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਜਿਹੜੇ ਹੈਗਾ ਦੋ ਐਫ ਆਈ ਆਰ ਰਜਿਸਟਰਡ ਕੀਤੀਆਂ ਗਈਆਂ ਸੀ। ਉਹਦੇ ਵਿੱਚ ਮੇਨ ਜਿਹੜਾ ਹੈ ਗੁਰਚਰਨ ਸਿੰਘ ਉਰਫ ਤੋਤਾ, ਜਿਹੜਾ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਅਤੇ ਸੁਖਜੀਤ ਸਿੰਘ ਉਰਫ ਸੀਤਾ, ਜਿਹੜਾ ਛੀਨੀਵਾਲਾ, ਜ਼ਿਲ੍ਹਾ ਬਰਨਾਲਾ, ਇਹਨਾਂ ਦੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ ਐਫ ਆਈ ਆਰ ਰਜਿਸਟਰ ਕੀਤੀ ਗਈ। ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ, ਮੌਕੇ ਤੇ ਗੁਰਚਰਨ ਤੋਤਾ ਜਿਹੜਾ ਭੱਜਣ 'ਚ ਕਾਮਯਾਬ ਹੋਇਆ ਤੇ ਜਿਹੜਾ ਸੁਖਜੀਤ ਸਿੰਘ ਹੈਗਾ ਸੀਤਾ, ਇਸ ਨੂੰ ਪੁਲਿਸ ਨੇ ਦੋ ਕੁਇੰਟਲ ਚੂਰਾ ਪੋਸਤ ਨਾਲ ਇੱਕ ਸਵਿਫਟ ਕਾਰ ਜਿਹੜੀ ਪੀ ਬੀ ਉੱਨੀ ਟੀ ਅੱਠ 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 ਨੌਂ ਚਾਰ ਪੰਜ ਹੈ, ਰੰਗ ਸਿਲਵਰ, ਇਸ ਨੂੰ ਇਸ ਵਿੱਚ ਕ- ਅ, ਕਾਬੂ ਕੀਤਾ ਗਿਆ ਹੈਗਾ।
ਸਰ, ਇਹ ਡੋਡੇ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਸਪਲਾਈ ਦੇਣੀ ਸੀ?
ਇਹ ਹੈਗੇ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ, ਇਹ ਤਾਂ ਜਿਹੜੇ ਹੈ ਰਿਮਾਂਡ ਲੈ ਕੇ ਅਸੀਂ ਉਦੋਂ ਗੱਲ।
ਕਿੰਨੀਆਂ ਬੋਰੀਆਂ ਸੀ ਸਰ?
ਇਹਦੇ ਵਿੱਚ ਇਹ ਦੋ ਕੁਇੰਟਲ ਹੈਗੀਆਂ ਵੀਹ ਵੀਹ ਕਿਲੋ ਦੀਆਂ, ਦਸ ਗੱਟੇ ਸੀ ਜਿਹੜੇ ਜਿਹੜੀ ਗੱਡੀ ਸੀ ਇਹਨਾਂ ਨੇ ਪਿੱਛੇ ਜਿਹੜੇ ਲੁਕੋਏ ਹੋਏ ਸੀ, ਹੈਗੇ ਗੱਡੀ 'ਚ ਹੀ ਰੱਖੇ ਹੋਏ ਸੀ।
ਗੱਡੀ 'ਚ ਰੱਖੇ ਹੋਏ ਸੀਗੇ?
ਸਰ, ਪੁਲਿਸ ਦੇ ਫੜਨ ਤੋਂ ਪਹਿਲਾਂ ਇੱਕ ਬੰਦਾ ਭੱਜ ਗਿਆ ਜੀ।
ਨਹੀਂ, ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਐਫ ਆਈ ਆਰ ਰਜਿਸਟਰ ਕੀਤੀ ਸੀ ਕਿ ਇਹ ਬੰਦੇ ਜਿਹੜੇ ਹੈਗੇ ਆ ਦੋਨੋਂ ਰਾਊਕੇ ਕਲਾਂ ਦਾ ਤੇ ਜ਼ਿਲ੍ਹਾ ਬਰਨਾਲੇ ਦਾ, ਇਹ ਦੋਨੋਂ ਜਿਹੜੇ ਡੋਡੇ ਪੋਸਤ ਜਿਹੜੇ ਇਹ ਇੱਥੇ ਇਹ ਆਪਣੇ ਇੱਕ ਇੱਕ ਵੇਚਦਾ ਸੀ, ਇੱਕ ਲੈਣ ਆਇਆ ਸੀ। ਤੇ ਜਿਹੜਾ ਗੁਰਚਰਨ ਹੈਗਾ ਤੋਤਾ ਜਿਹੜਾ ਹੈਗਾ, ਇਹ ਮੌਕੇ ਤੇ ਜਦੋਂ ਪੁਲਿਸ ਨੂੰ ਦੇਖ ਕੇ ਇਹ ਥੋੜ੍ਹਾ ਚੁਕੰਨਾ ਸੀ, ਇਹ ਉੱਥੇ ਹੀ ਮੌਕੇ ਤੋਂ ਭੱਜ ਗਿਆ ਹੈਗਾ।
ਇਹ ਗੱਡੀ ਇਹਨਾਂ ਦੀ ਆਪਣੀ ਹੈ ਜੀ?
ਇਹ ਗੱਡੀ ਵੈਰੀਫਾਈ ਕਰਦੇ ਪਏ ਹੈਗੇ, ਮੋਸਟ ਪ੍ਰੋਬਬਲੀ ਇਹ ਸੁਖਜੀਤ ਸਿੰਘ ਦੀ ਹੈਗੀ ਹੈ, ਪੀ ਬੀ ਉੱਨੀ ਹੈਗੀ ਹੈ, ਬਰਨਾਲੇ ਦਾ ਨੰਬਰ ਹੈਗਾ ਇਹ, ਤੇ ਬਰਨਾਲੇ ਦੇ ਇਹ ਬਰਨਾਲੇ ਦਾ ਹੀ ਰਹਿਣ ਵਾਲਾ ਹੈਗਾ।
ਸਰ ਸਰ ਇਹ ਜਿਹੜਾ ਗੁਰਚਰਨ ਸਿੰਘ ਹੈ, ਇਹ ਅ, ਅ, ਲੈਣ ਆਇਆ ਸੀਗਾ ਚੂਰਾ ਪੋਸਤ ਤੋਂ ਇਹਦੇ ਤੋਂ?
ਨਹੀਂ, ਗੁਰਚਰਨ ਸਿੰਘ ਦਾ ਇੱਥੋਂ ਦਾ ਰਹਿਣ ਵਾਲਾ ਹੈ, ਰਾਊਕੇ ਕਲਾਂ।
ਉਹ ਉਹ ਤਾਂ ਹੈਗਾ।
ਹਾਂਜੀ,
ਨਹੀਂ, ਇਹ ਸ- ਇਹਦੇ ਤੋਂ ਸੁਖਜੀਤ ਤੋਂ ਲੈਣ ਆਇਆ ਸੀਗਾ?
ਇਹ ਸੁਖਜੀਤ ਸੁਖਜੀਤ ਇਹਦੇ ਇਹਦੇ ਤੋਂ ਲੈਣ ਆਇਆ ਸੀ, ਇਹਦੇ ਤੋਂ ਲੈਣ ਆਇਆ ਸੀ।
ਸੁਖਜੀਤ ਇਹਦੇ ਤੋਂ ਲੈਣ ਆਇਆ ਸੀਗਾ ਇਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।